ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ, ਜਿਹੜੇ ਇੰਨੀ ਜ਼ਿਆਦਾ ਜੱਦੋ-ਜਹਿਦ ਬਾਅਦ ਸਿੱਖਾਂ ਨੇ ਕਬਜ਼ੇ 'ਚੋਂ ਛਡਾਈ ਸੀ। ਜਿਹੜੀ ਕਬਜ਼ੇ ਤੋਂ ਛਡਾਉਣ ਦੀਆਂ ਹੁਣ ਗੱਲਾਂ ਚੱਲਦੀਆਂ ਨੇ, ਹੁਣ ਤਾਂ ਕਬਜ਼ੇ 'ਚ ਹੈ ਨਹੀਂ, ਹੁਣ ਤਾਂ ਡੈਮੋਕ੍ਰੈਟਿਕ ਵੇ ਨਾਲ ਆਪਾਂ ਸਿਲੈਕਟ ਕਰਦੇ ਹਾਂ, ਜਿੰਨੇ ਮੈਂਬਰ ਨੇ, ਮੈਂਬਰ ਇਲੈਕਟ ਹੁੰਦੇ ਨੇ। ਇਹਨਾਂ ਨੇ ਛਡਾਉਣ ਦੀ ਗੱਲ ਕਿਉਂ ਚਲਾਈ? ਕਬਜ਼ੇ ਹੇਠੋਂ ਖਤਮ ਕਰਨੀ ਹੈ, ਕਿਉਂਕਿ RSS ਆਪਦਾ ਕਬਜ਼ਾ ਕਰਨਾ ਚਾਹੁੰਦੀ ਹੈ। ਇਹਨਾਂ ਨੇ, ਤੁਸੀਂ ਦੇਖੋ, ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਦਿੱਲੀ ਦੀ ਆਪਣਾ ਮਨਜੀਤ ਸਿਰਸਾ ਜੀ, ਇਹਨਾਂ ਨੂੰ ਮੂਹਰੇ ਕਰਕੇ ਇਹਨਾਂ ਨੇ ਦਿੱਲੀ ਕਮੇਟੀ ਆਪਦੇ ਕਬਜ਼ੇ 'ਚ ਕਰੀ। ਫਿਰ ਪੰਜਾਬ ਤੇ ਹਰਿਆਣਾ ਦੇ ਦੋ ਫਾੜ ਕਰਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਹ ਆਪਦੇ ਅੰਡਰ ਕਰੀ। ਹਜੂਰ ਸਾਹਿਬ ਦੇ ਤਖਤਾਂ ਤੇ ਇਹਨਾਂ ਨੇ ਕੀ ਕੁਛ ਕਰਿਆ, ਪਟਨਾ ਸਾਹਿਬ ਵੀ, ਤੁਸੀਂ ਜਿੱਥੇ ਵੀ ਦੇਖੋ ਇਹਨਾਂ ਦੀ ਦਖਲਅੰਦਾਜ਼ੀ ਵੱਧਦੀ ਜਾ ਰਹੀ ਹੈ। ਹੁਣ ਜਿਹੜਾ ਅੰਮ੍ਰਿਤਪਾਲ ਜੀ ਵਾਲਾ, ਭਾਈ ਅੰਮ੍ਰਿਤਪਾਲ ਸਿੰਘ ਜੀ, ਇਹਨਾਂ ਨੇ ਐਡਾ ਨਾਮ ਇਹਨਾਂ ਦਾ ਬਣਾਇਆ, ਕਾਹਦੇ ਲਈ ਬਣਾਇਆ? ਅੱਜ ਸਾਹਮਣੇ ਆਇਆ ਉਹਨਾਂ ਦੇ ਵਕੀਲ ਖਾਲਸਾ ਜੀ, ਉਹਨਾਂ ਦੇ ਵਕੀਲ ਕਹੀਏ ਕਿ RSS ਦੇ ਵਕੀਲ ਕਹੀਏ, ਉਹਨਾਂ ਨੇ ਕਿਹਾ ਵੀ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲਾਂ ਤੋਂ ਛਡਾਉਣੀ ਹੈ। ਪਰ ਇਹਨਾਂ ਨੇ, ਤੁਸੀਂ ਇੰਨੇ ਸਾਲ ਹੋ ਗਏ, ਤੁਸੀਂ ਉਹਦੀ ਇਲੈਕਸ਼ਨ ਕਿਉਂ ਨਹੀਂ ਕਰਾਈ? ਤੁਹਾਡੇ ਕੋਲ ਗਵਰਨਮੈਂਟ ਸੀ, ਇਲੈਕਸ਼ਨਾਂ ਦਾ ਇੱਕ ਸਿਸਟਮ ਬਣਿਆ ਹੋਇਆ ਕਮੇਟੀ 'ਚ, ਮੈਂਬਰ ਜਾਂਦੇ ਨੇ, ਮੈਂਬਰ ਪ੍ਰਧਾਨ ਚੁਣਦਾ ਹੈ। ਜੇ ਤੁਸੀਂ ਵਾਕਿਆ ਹੀ ਦਖਲਅੰਦਾਜ਼ੀ ਨਹੀਂ ਚਾਹੁੰਦੇ ਤਾਂ ਬਗੈਰ ਕਿਸੇ ਦਬਾਅ ਤੋਂ ਆਪਣਾ ਇਲੈਕਸ਼ਨ ਕਰਾਉਣੀ ਸੀ। ਅਸੀਂ ਮਸਾਂ ਇੰਨਾ ਵਧੀਆ ਸਾਡੇ ਬਜ਼ੁਰਗਾਂ ਨੇ ਸਿਸਟਮ ਲਿਆਂਦਾ ਸੀ ਡੈਮੋਕ੍ਰੈਟਿਕਲੀ ਇਲੈਕਟ ਕਰਨ ਦਾ, ਬੰਦੇ ਆਪਣੇ ਲਿਆਉਣ ਦਾ। ਪਹਿਲਾਂ ਕਿਸੇ ਬੰਦੇ ਦਾ ਪ੍ਰਭਾਵ ਬਣਾ ਕੇ ਫੇਰ ਇਲੈਕਸ਼ਨ ਇਹਨਾਂ ਨੇ ਡਿਕਲੇਅਰ ਕਰਨੀ ਹੈ, ਜਿਹਦੇ 'ਚ ਜਿਹੜਾ ਅਕਾਲੀ ਦਲ ਮਾੜਾ ਮੋਟੇ ਸਾਹ ਲੈਂਦਾ, ਉਹ ਵੀ ਇਹਨਾਂ ਨੇ ਖਤਮ ਕਰਨਾ, ਕਿਉਂਕਿ ਅਕਾਲੀ ਦਲ ਨੂੰ ਬੈਕਿੰਗ ਗੁਰੂ ਦੀ ਗੋਲਕ ਦੀ ਸੀਗੀ ਸ਼ੁਰੂ ਤੋਂ। ਸਿੱਖ ਪੋਲਿਟਿਕਸ 'ਚ ਵੀ ਇਸੇ ਕਰਕੇ ਤਕੜੇ ਸੀਗੇ, ਕਿਉਂਕਿ ਸਿੱਖਾਂ ਦੇ ਨਾਲ ਸਿੱਖਾਂ ਦੀਆਂ ਸੰਸਥਾਵਾਂ ਵੀ ਅਕਾਲੀ ਦਲ ਨਾਲ ਸੀ। ਹੁਣ ਇਹਨਾਂ ਨੇ ਜਿੰਨਾ ਪਹਿਲਾਂ ਸਿਰਸਾ ਜੀ ਦਾ ਨਾਮ ਆਉਂਦਾ ਰਿਹਾ, ਬਲੈਕ ਮਨੀ ਨੂੰ BJP ਦੀ ਨੂੰ ਕਨਵਰਟ ਕਰਨ 'ਚ ਇਹਨਾਂ ਨੇ ਬਹੁਤ ਭੂਮਿਕਾ ਨਿਭਾਈ ਹੈ। ਜਿਹੜੇ ਜਾਗਰਣ ਦੀਆਂ ਉੱਥੋਂ ਬਹੁਤ ਵੀਡੀਓ ਨੇ, ਹੋਰ ਵੀ ਇਹਨਾਂ ਦੇ ਕਈ ਇਹੋ ਜਿਹੇ ਸਬੂਤ ਆਏ ਨੇ। ਹੁਣ ਉਹੀ ਕੁਛ ਅੱਗੇ ਆ ਕੇ ਅੰਮ੍ਰਿਤਸਰ ਵੀ, ਹਰਿਮੰਦਰ ਸਾਹਿਬ 'ਚ ਵੀ ਇਹ ਦਖਲਅੰਦਾਜ਼ੀ ਕਰਨਾ ਚਾਹੁੰਦੇ ਨੇ। ਮੈਂ ਸਿੱਖਾਂ ਨੂੰ ਕਹੂੰਗਾ, ਕਦ ਜਾਗਾਂਗੇ ਆਪਾਂ? ਆਪਾਂ ਇੱਕ ਦੂਜੇ ਨੂੰ ਗਾਲਾਂ ਕੱਢਣ ਤੇ ਹੀ ਲੱਗੇ ਰਹਿੰਦੇ ਹਾਂ। ਆਪਾਂ ਇਹ ਦੇਖੋ ਵੀ ਆਪਣੇ ਏਕੇ ਵੱਲ ਨੂੰ ਆਪਾਂ ਕਿਹੜੇ ਸਟੈਪ ਲੈ ਰਹੇ ਹਾਂ। ਦੇਖੋ, ਅਸੀਂ ਹਰੇਕ ਵਾਰ ਕੋਈ, ਮੈਂ ਕੋਈ ਜ਼ਿਆਦਾ ਸਿਆਣਾ ਨੀਗਾ, ਵੀ ਜਿਹੜਾ ਰਾਏ ਦੇ ਰਹੇ ਹਾਂ, ਪਰ ਸਿੱਖਾਂ ਨੂੰ ਜਿਹੜੇ ਆਪਣੇ ਕੋਲ ਰਿਸੋਰਸਿਸ ਨੇ, ਕਿਤਾਬਾਂ ਨੇ, ਇੰਟਰਨੈਟ ਹੈ, ਉਹਨਾਂ ਤੇ ਅਖਬਾਰਾਂ ਤੋਂ ਆਪਾਂ ਨੂੰ ਪੜ੍ਹ ਕੇ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਸਿੱਖਾਂ ਨਾਲ ਕਿਹੋ ਜਿਹੀਆਂ ਕਾਰਵਾਈਆਂ ਅੱਜ ਤੱਕ ਕਰੀਆਂ ਗਈਆਂ ਨੇ, ਗਾਹਾਂ ਨੂੰ ਵੀ ਕਿਹੋ ਜਿਹੀਆਂ ਹੋ ਸਕਦੀਆਂ ਨੇ। ਆਪਾਂ ਬੜੀ ਛੇਤੀ ਜਿਹੜਾ ਅੰਡਰ ਕਰੰਟ ਜਿੰਨੀਆਂ ਇੰਟੈਲੀਜੈਂਸ ਏਜੰਸੀਆਂ ਨੇ, ਇਹ ਤੁਰੀਆਂ ਹੁੰਦੀਆਂ ਨੇ, ਇਹਨਾਂ ਦੇ ਜਿਹੜੇ ਆਪਾਂ ਕਰੰਟ ਤੇ ਵੇਵ 'ਚ ਬੈਠ ਕੇ ਆਪਾਂ ਆਪਣਾ ਹੀ ਨੁਕਸਾਨ ਕਰ ਬੈਠਦੇ ਹਾਂ ਤੇ ਸਿੱਖੀ ਨੂੰ ਕਮਜ਼ੋਰ ਕਰੀ ਜਾ ਰਹੇ ਹਾਂ। ਇਹਦੇ ਪ੍ਰਤੀ ਆਪਾਂ ਸਿੰਸੀਅਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।